ਹਾਂਜੀ।
ਦੁਆਬੀ ਸਾਹਿਬ, ਸਭ ਤੋਂ ਪਹਿਲਾਂ ਤਾਂ ਬਹੁਤ ਸ਼ੁਕਰੀਆ ਤੁਸੀਂ ਸਮਾਂ ਦਿੱਤਾ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ, ਧੰਨਵਾਦ ਜੀ ਪਹਿਲਾਂ ਤਾਂ ਤੁਹਾਡਾ, ਤੁਸੀਂ ਟਾਈਮ ਦਿੱਤਾ ਜੀ।
ਜੀ ਅੱਛਾ ਦੁਆਬੀ ਸਾਹਿਬ, ਸ਼ੁਰੂਆਤ ਕਰਦੇ ਹਾਂ ਇਸ ਫੈਕਟ ਤੋਂ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਵੱਲੋਂ ਇੱਕ ਨਵੀਂ ਪਾਰਟੀ ਬਣਾਈ ਜਾ ਰਹੀ ਹੈ। ਉਹਨਾਂ ਦੇ ਪਰਿਵਾਰ ਦੇ ਵੱਲੋਂ ਪਹਿਲਾਂ ਇਸ ਬਾਰੇ ਪੁਸ਼ਟੀ ਕਰ ਦਿੱਤੀ ਗਈ, ਮੁੜ ਕੇ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਂ ਦੇ ਉੱਤੇ ਇੱਕ ਟਵੀਟ ਵੀ ਪੈ ਗਿਆ ਜਿਹਦੇ ਵਿੱਚ ਇਹ ਕਲੀਅਰ ਹੋ ਗਿਆ ਕਿ ਭਾਈ ਇੱਕ ਸਿਆਸੀ ਪਾਰਟੀ ਹੋਂਦ ਵਿੱਚ ਆਉਂਦੀ ਪਈ ਹੈ।
ਹਾਂ
ਤੁਸੀਂ ਇਸ ਨੂੰ ਕਿੱਦਾਂ ਦੇਖ ਰਹੇ ਹੋ?
ਆ ਦੇਖੋ, ਸਿਆਸੀ ਪਾਰਟੀ ਤਾਂ ਗੱਲ ਇਹ ਆ ਕਿ ਸਿਆਸੀ ਪਾਰਟੀਆਂ ਸਾਡੇ ਕੋਲ ਪਹਿਲਾਂ ਬਹੁਤ ਨੇ।
ਜੀ।
ਰਾਜਨੀਤੀ ਦੇ ਵਿੱਚ ਕੰਮ ਕਰਨ ਵਾਲੇ ਸਾਡੇ ਕੋਲ ਆਲਰੇਡੀ ਬਹੁਤ ਸਾਰੀਆਂ ਪਾਰਟੀਆਂ, ਬਹੁਤ ਸਾਰੇ ਨੇਤਾ ਨੇ।
ਹੂੰ।
ਪਰ ਕੀ ਸਾਡਾ ਰਾਜਨੀਤੀ ਦੇ ਵਿੱਚ ਕੋਈ ਹੱਲ ਨਿਕਲਿਆ ਅੱਜ ਤੱਕ?
ਹੂੰ।
ਕੀ ਰਾਜਨੀਤੀ ਕੀ ਰਾਜਨੀਤੀ ਜਿਹੜੀ ਹੈਗੀ ਆ, ਰਾਜਨੀਤੀ ਇਸ ਹਕੂਮਤ ਜਾਂ ਇਸ ਨਿਆਂ ਤੰਤਰ ਤੋਂ ਬਾਹਰ ਹੈ
ਜੀ। ਜੀ।
ਠੀਕ ਹੈ? ਸਾਡੀ ਲੜਾਈ ਜਿਹੜੀ ਹੈਗੀ ਆ ਉਹ ਇਸ ਨਿਆਂ ਤੰਤਰ ਦੇ ਨਾਲ ਆ।
ਹੂੰ।
ਠੀਕ ਹੈ ਜੀ, ਜਿਹੜਾ ਨਿਆਂ ਤੰਤਰ ਲੋਕਾਂ ਦਾ ਖੂਨ ਪੀਂਦਾ ਆ, ਲੋਕਾਂ ਜਨਤਾ ਆਮ ਲੋਕਾਂ ਦਾ ਲਹੂ ਪੀਂਦਾ ਆ।
ਹੂੰ।
ਠੀਕ ਹੈ ਜੀ।
ਜੀ।
ਤੇ ਅੱਜ ਅਸੀਂ ਉਸ ਦੇ ਨਿਆਂ ਤੰਤਰ ਦੇ ਹੇਠ ਨਵੀਆਂ ਰਾਜਨੀਤਿਕ ਪਾਰਟੀਆਂ ਜਿੰਨੀਆਂ ਮਰਜ਼ੀ ਬਣਾ ਲਈਏ, ਤੇ ਇਹ ਕੋਈ ਮੈਂ ਨਹੀਂ ਕਹਿੰਦਾ, ਇਹ ਅੰਮ੍ਰਿਤਪਾਲ ਦੇ ਆਪ ਦੇ ਹੀ ਲਫ਼ਜ਼ ਨੇ।
ਹੂੰ। ਜੀ।
ਜਦੋਂ ਜਦੋਂ ਦੀਪ ਸਿੱਧੂ ਨੇ ਇਹ ਘੋਸ਼ਣਾ ਕੀਤੀ ਸੀਗੀ ਕਿ ਅਸੀਂ ਜਿਹੜਾ ਹੈਗਾ ਰਾਜਨੀਤਿਕ ਪਾਰਟੀ ਵੀ ਬਣਾਵਾਂਗੇ, ਅਸੀਂ ਜਿਹੜਾ ਹੈਗਾ ਜਿਹੜਾ ਹੈਗਾ ਚੋਣਾਂ ਵੀ ਲੜਾਂਗੇ, ਸਾਡੇ ਕੋਲ ਇੱਕ ਡਾਂਸ ਸੋਟੇ ਵਾਲਾ ਸਿਸਟਮ ਵੀ ਹੋਊਗਾ, ਅਸੀਂ ਜਿਹੜਾ ਹੈਗਾ ਧਾਰਮਿਕ ਸਿਸਟਮ ਵੀ ਖੜਾ ਕਰਾਂਗੇ।
ਹੂੰ। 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 ਜੀ।
ਜਦੋਂ ਇਹ ਦੀਪ ਸਿੱਧੂ ਨੇ ਕਿਹਾ ਤਾਂ ਅੰਮ੍ਰਿਤਪਾਲ ਨੇ ਸਪੈਸ਼ਲ ਇੱਕ ਲਿਖ ਕੇ ਪੂਰਾ ਲੇਖ ਪਾਇਆ ਸੀ।
ਹੂੰ।
ਮੈਂ ਤੁਹਾਨੂੰ ਸ਼ਾਇਦ ਉਹਦਾ ਉਹ ਕੰਪੈਰੀਜ਼ਨ ਵੀ ਦਿੱਤਾ ਹੋਇਆ, ਤੁਹਾਡੇ ਕੋਲ ਪਹੁੰਚ ਗਿਆ ਹੋਣਾ ਸ਼ਾਇਦ, ਹੈਨਾ?
ਜੀ। ਹੂੰ ਹੂੰ। ਜੀ।
ਇਹ ਉਹੀ ਅੰਮ੍ਰਿਤਪਾਲ ਹੈ ਜਿਹੜਾ ਦੀਪ ਸਿੱਧੂ ਨੂੰ ਭੰਡਦਾ ਸੀਗਾ। ਦੀਪ ਸਿੱਧੂ ਨੂੰ ਇਹ ਕਹਿੰਦਾ ਸੀ ਕਿ ਰਾਜਨੀਤੀ ਦੇ ਵਿੱਚ ਪੰਜਾਬ ਦੀਆਂ ਮੁਸ਼ਕਲਾਂ, ਦਰਪੇਸ਼ ਮੁਸ਼ਕਲਾਂ ਦਾ ਹੱਲ ਨਹੀਂ ਹੈਗਾ।
ਹੂੰ। ਜੀ।
ਜੇ ਪੰਜਾਬ ਦੀਆਂ ਮੁਸ਼ਕਲਾਂ ਦਾ ਬਕੌਲ ਅੰਮ੍ਰਿਤਪਾਲ ਦੇ ਲਫ਼ਜ਼, ਜੇ ਰਾਜਨੀਤੀ ਦੇ ਵਿੱਚ ਪੰਜਾਬ ਦੀਆਂ ਮੁਸ਼ਕਲਾਂ ਦਾ ਹੱਲ ਪਿਆ ਹੀ ਨਹੀਂ ਹੈਗਾ, ਫਿਰ ਇਹਨਾਂ ਦੀ ਰਾਜਨੀਤਿਕ ਪਾਰਟੀ ਕੀ ਨਵਾਂ ਸਿਰਜ ਦੂਗੀ ਤੇ ਕੀ ਨਵਾਂ ਕਰ ਦੂਗੀ?
ਹੂੰ। ਜੀ। ਹੂੰ।
ਜੋ ਬਾਦਲਾਂ ਤੋਂ ਨਹੀਂ ਕਰ ਹੋਇਆ, ਜੋ ਖਾਲਿਸਤਾਨੀ ਕੈਪਟਨ ਅਮਰਿੰਦਰ ਸਿੰਘ, ਹੁਣ ਮੈਂ ਲਫ਼ਜ਼ ਕਹਿ ਰਿਹਾ ਖਾਲਿਸਤਾਨੀ ਕੈਪਟਨ ਅਮਰਿੰਦਰ ਸਿੰਘ, ਕਿਉਂਕਿ ਕੈਪਟਨ ਅਮਰਿੰਦਰ ਸਿੰਘ ਕਿਸੇ ਟਾਈਮ ਅਕਾਲੀ ਦਲ ਦੇ ਵਿੱਚ ਹੋਇਆ ਕਰਦੇ ਸੀ, ਖਾਲਿਸਤਾਨ ਦਾ ਹੁੰਗਾਰਾ ਭਰਦੇ ਸੀ, ਖਾਲਿਸਤਾਨ ਦੇ ਨਾਮ ਤੇ ਵੱਡੇ ਵੱਡੇ ਨਾਅਰੇ ਮਾਰਿਆ ਕਰਦੇ ਸੀ ਤੇ ਲੋਕ ਉਹਨਾਂ ਦੇ ਪਿੱਛੇ ਫਿਰਦੇ ਸੀ।
ਹੂੰ। ਹੂੰ। ਜੀ। ਜੀ। ਹੂੰ।
ਠੀਕ ਹੈ ਜੀ।
ਜੀ।
ਤੇ ਉਸ ਤੋਂ ਬਾਅਦ ਉਹੀ ਕੈਪਟਨ ਅਮਰਿੰਦਰ ਸਿੰਘ ਖਾਲਿਸਤਾਨ ਦਾ ਜਿਹੜਾ ਹੈਗਾ ਆਪਣਾ ਏਜੰਡਾ ਛੱਡ ਕੇ ਤੇ ਚਾਂਦੀ ਦੀ ਕਹੀ ਫੜਾਉਂਦੇ ਆ ਟੱਕ ਲਾਉਣ ਵਾਸਤੇ ਐਸ ਵਾਈ ਐਲ ਦਾ ਇੰਦਰਾ ਗਾਂਧੀ ਦੇ ਹੱਥ।
ਹੂੰ। ਜੀ। ਹੂੰ।
ਠੀਕ ਹੈ ਜੀ। ਰਾਜਨੀਤੀ ਦੇ ਵਿੱਚ ਪੰਜਾਬ ਦੀਆਂ ਦਰਪੇਸ਼ ਮੁਸ਼ਕਲਾਂ ਦਾ ਹੱਲ ਨਹੀਂ ਹੈਗਾ, ਕਿਉਂਕਿ ਰਾਜਨੀਤੀ ਪੈਰ ਪੈਰ ਤੇ ਬਦਲਦੀ ਆ।
ਹੂੰ। ਹੂੰ।
ਅੰਮ੍ਰਿਤਪਾਲ ਦਾ ਇੱਕ ਸਕਰੀਨਸ਼ਾਟ ਜਿਹੜਾ ਮੈਂ ਤੁਹਾਨੂੰ ਦਿੱਤਾ ਹੋਇਆ ਆਲਰੇਡੀ, ਇਹ ਅੰਮ੍ਰਿਤਪਾਲ ਦੀ ਛੱਬੀ ਅਕਤੂਬਰ ਦੋ ਹਜ਼ਾਰ ਵੀਹ ਦੀ ਪੋਸਟ ਆ।
ਜੀ। ਜੀ।
ਪੰਜਾਬ ਦੀਆਂ ਪੰਜਾਬ ਦੇ ਮਸਲਿਆਂ ਦਾ ਹੱਲ ਰਾਜਨੀਤੀ ਨਹੀਂ ਖਤਮ ਰਾਜਨੀਤੀ ਨਹੀਂ ਧਰਮ ਵਿੱਚ ਪਿਆ ਹੈ।
ਜੀ।
ਇਹ ਅੰਮ੍ਰਿਤਪਾਲ ਦੇ ਲਫ਼ਜ਼ ਨੇ।
ਜੀ। ਹੂੰ।
ਜਿਹੜੀ ਵੀ ਰਾਜਨੀਤਿਕ ਧਿਰ ਹਿੰਦੁਸਤਾਨ ਦੇ ਸੰਵਿਧਾਨ ਅਧੀਨ ਚੱਲਣ ਦੀ ਸਹੁੰ ਚੁੱਕੇਗੀ, ਉਸ ਦਾ ਜਜ਼ਬ ਜਾਂ ਖਤਮ ਹੋਣਾ ਤੈਅ ਆ।
ਹੂੰ। ਹੂੰ। ਹੂੰ।
ਅਕਾਲੀ ਦਲ ਓਨਾ ਚਿਰ ਬਚਿਆ ਸੀ ਜਿੰਨਾ ਚਿਰ ਉਹ ਪੂਰਨ ਧਾਰਮਿਕ ਸੀ। ਇਹ ਅੰਮ੍ਰਿਤਪਾਲ ਦੇ ਲਫ਼ਜ਼ ਨੇ।
ਹੂੰ। ਹੂੰ।
ਜਦੋਂ ਦਾ ਸੈਕੂਲਰਿਜ਼ਮ ਦਾ ਪੱਲਾ ਫੜਿਆ ਅਕਾਲੀ ਗਰਕਦੇ ਗਏ।
ਹੂੰ। ਹੂੰ।
ਤੁਸੀਂ ਤਾਂ ਸ਼ੁਰੂਆਤ ਹੀ ਸੈਕੂਲਰਿਜ਼ਮ ਤੋਂ ਕੀਤੀ ਹੈ। ਇਹ ਦੀਪ ਸਿੱਧੂ ਨੂੰ ਅੰਮ੍ਰਿਤਪਾਲ ਕਹਿੰਦਾ ਹੈ, ਹਨਾ?
ਹੂੰ। ਜੀ।
ਜਦੋਂ ਤੱਕ ਦੀਪ ਸਿੱਧੂ ਇਹ ਗੱਲਾਂ ਕਰਦਾ ਸੀ ਤਾਂ ਇਹ ਅੰਮ੍ਰਿਤਪਾਲ ਸਭ ਤੋਂ ਜ਼ਿਆਦਾ ਦੀਪ ਸਿੱਧੂ ਨੂੰ ਭੰਡਦਾ ਰਿਹਾ। ਹਾਲਾਂਕਿ ਸਾਡੇ ਤੇ ਇਹ ਇਲਜ਼ਾਮ ਲਾਉਂਦੇ ਕਿ ਅਸੀਂ ਦੀਪ ਸਿੱਧੂ ਨੂੰ ਭੰਡਿਆ, ਸਾਡਾ ਇਦਾਂ ਦਾ ਕੋਈ ਵੀ ਅੱਜ ਤੱਕ ਕਿਤੇ ਵੀ ਕੁਝ ਵੀ ਨਹੀਂ ਮਿਲਣਾ।
ਹੂੰ। ਜੀ।
ਠੀਕ ਹੈ ਜੀ। ਹੁਣ ਕਈ ਕਹਿਣਗੇ ਕਿ ਇਹ ਸਕਰੀਨਸ਼ਾਟ ਸ਼ਾਇਦ ਝੂਠ ਹੋਵੇ, ਪਰ ਸਕਰੀਨਸ਼ਾਟ ਅੱਜ ਵੀ ਉਹਦੀ ਪ੍ਰੋਫਾਈਲ ਤੇ ਪਿਆ ਅੰਮ੍ਰਿਤਪਾਲ ਦੀ।
ਹੂੰ।
ਤੇ ਅੰਮ੍ਰਿਤਪਾਲ ਦੇ ਹੁਣ ਮੈਂ ਤੁਹਾਨੂੰ ਸ਼ਾਇਦ ਲਫ਼ਜ਼ ਵੀ ਸੁਣਾ ਦੇਵਾਂ, ਮੈਂ ਲੈਪਟਾਪ ਖੋਲਿਆ ਆ ਤੇ ਆਹ ਸੁਣਿਓ ਹੁਣ ਮਾੜਾ ਜਿਹਾ ਧਿਆਨ ਨਾਲ, ਅੰਮ੍ਰਿਤਪਾਲ ਰਾਜਨੀਤੀ ਪਾਰਟੀ ਬਣਾਉਣ ਬਾਰੇ ਕੀ ਕਹਿੰਦਾ।
ਜੀ। ਜੀ।
ਸਾਡੇ ਨਾਲ ਪੋਲਿਟਿਕਸ ਆਉਣਾ ਨਹੀਂ, ਖਾਸ ਕਰ ਇਲੈਕਟੋਰਲ ਪੋਲਿਟਿਕਸ ਤੇ ਬਿਲਕੁਲ ਕਦੇ ਨਹੀਂ ਆਉਣਾ। ਸਾਡੇ ਵਾਸਤੇ ਧਰਮ ਸੁਪਰੀਮ ਹੈ। ਹੁਣ ਤੁਹਾਡੀਆਂ ਹਜ਼ਾਰਾਂ ਵਿਆਖਿਆਵਾਂ ਹੋ ਰਹੀਆਂ ਨੇ ਪੰਜਾਬ ਦੇ ਅੰਦਰ ਨਾ। ਸਭ ਤੋਂ ਤਿੱਖੀ ਵਿਆਖਿਆ ਇਹ ਹੋ ਰਹੀ ਹੈ, ਅੰਮ੍ਰਿਤਪਾਲ ਸਿੰਘ ਨਵਾਂ ਓਵੈਸੀ। ਨਹੀਂ ਦੇਖੋ, ਇਸ ਵਿਆਖਿਆ ਦੇ ਵਿੱਚ ਮੈਨੂੰ ਪਤਾ ਵੀ ਜਿਹਨੇ ਕੀਤੀ ਹੈ, ਕਿਹੜੀ ਮਨਸ਼ਾ ਨਾਲ ਕੀਤੀ ਹੈ। ਓਵੈਸੀ ਉਹਨਾਂ ਦਾ ਸੋਲਲੀ ਬਹੁਤ ਪੋਲੀਟੀਕਲ ਹੈ, ਆਪਣੇ ਮਤਲਬ ਉਹ ਜੋ ਕੁਛ ਕਰਦੇ ਨੇ ਪੋਲੀਟੀਕਲ ਚੀਜ਼ਾਂ ਨੂੰ ਅੱਗੇ ਰੱਖ ਕੇ ਕਰਦੇ ਨੇ। ਪੋਲਿਟਿਕਸ ਉਹਨਾਂ ਵਾਸਤੇ ਸੁਪਰੀਮ ਹੈ। ਸਾਡੇ ਨਾਲ ਪੋਲਿਟਿਕਸ ਚ ਆਉਣਾ ਨਹੀਂ, ਖਾਸ ਕਰ ਇਲੈਕਟੋਰਲ ਪੋਲਿਟਿਕਸ ਤੇ ਬਿਲਕੁਲ ਕਦੇ ਨਹੀਂ ਆਉਣਾ। ਸਾਡੇ ਵਾਸਤੇ ਧਰਮ ਸੁਪਰੀਮ ਹੈ। ਹੁਣ।
ਸੁਣਿਆ ਜੀ?
ਜੀ।
ਹੁਣ ਇਹ ਅੰਮ੍ਰਿਤਪਾਲ ਦੇ ਲਫ਼ਜ਼ ਨੇ ਕਿ ਅਸੀਂ ਤਾਂ ਧਰਮ ਦੀ ਰਾਜਨੀਤੀ ਕਰਨ ਆਏ ਹਾਂ, ਅਸੀਂ ਇਲੈਕਟ੍ਰੀਕਲ ਪੋਲਿਟਿਕਸ ਦੇ ਵਿੱਚ ਆਉਣਾ ਹੀ ਨਹੀਂ, ਇਲੈਕਟੋਰਲ ਪੋਲਿਟਿਕਸ ਦੇ ਵਿੱਚ ਆਉਣਾ ਹੀ ਨਹੀਂ।
ਹੂੰ।
ਇਹ ਸਭ ਗੱਲਾਂ ਕਰਨ ਤੋਂ ਬਾਅਦ, ਇਹ ਸਭ ਕੁਝ ਲੋਕਾਂ ਨੂੰ ਕਹਿਣ ਤੋਂ ਬਾਅਦ ਅੱਜ ਤੁਸੀਂ ਪਲਟ ਗਏ ਹੋ।
ਹੂੰ। ਹੂੰ।
ਅੱਜ ਤੁਹਾਡਾ ਰੋਲ ਹੀ ਪਲਟ ਗਿਆ, ਅੱਜ ਤੁਸੀਂ ਆਪਣੀਆਂ ਕੀਤੀਆਂ ਹੋਈਆਂ ਗੱਲਾਂ ਤੋਂ ਪਲਟ ਗਏ ਹੋ। ਪਰ ਜੇ ਹੁਣ ਤੁਸੀਂ ਵੱਧ ਅਧਿਕਾਰਾਂ ਦੀ ਵੀ ਗੱਲ ਕਰਦੇ ਹੋ, ਅੰਮ੍ਰਿਤਪਾਲ ਨੂੰ ਸਵਾਲ ਹੈ, ਅੱਜ ਜਿੱਦਾਂ ਇਹਦੇ ਫਾਦਰ ਸਾਹਿਬ ਨੇ ਜੋ ਵੀ ਮੀਟਿੰਗਸ ਹੋ ਰਹੀਆਂ ਜਾਂ ਹੋਰ ਜੋ ਗੱਲਾਂ ਹੋ ਰਹੀਆਂ, ਉਹਦੇ ਵਿੱਚ ਕਹਿੰਦੇ ਨੇ, ਇਹਦੇ ਮਾਤਾ ਜੀ ਵੀ ਕਹਿੰਦੇ ਨੇ ਕਿ ਸਾਡਾ ਮੁੰਡਾ ਵੱਧ ਅਧਿਕਾਰਾਂ ਦੀ ਗੱਲ ਕਰਦਾ ਤੇ ਪੰਜਾਬ ਦੀ ਗੱਲ ਕਰਨਾ ਗਲਤ ਆ।
ਹੂੰ। ਹੂੰ। ਜੀ। ਹੂੰ। ਹੂੰ।
ਪੰਜਾਬ ਦੀ ਗੱਲ ਕਰਨਾ ਬਿਲਕੁਲ ਗਲਤ ਨਹੀਂ ਹੈਗਾ।
ਹੂੰ।
ਕੌਣ ਕਹਿੰਦਾ ਪੰਜਾਬ ਦੀ ਗੱਲ ਕਰਨਾ ਗਲਤ ਹੈਗਾ?
ਹੂੰ।
ਪਰ ਦੋ ਡਿਫਰੈਂਟ ਆਈਡੀਓਲੋਜੀ ਨੇ। ਇੱਕ ਆਈਡੀਓਲੋਜੀ ਹੈਗੀ ਆ ਕਿ ਸਾਨੂੰ ਕਿਸੇ ਰਾਜਨੀਤੀ ਤੋਂ, ਸਾਨੂੰ ਕਿਸੇ ਵੀ ਪੋਲੀਟੀਕਲ ਪਾਰਟੀ ਤੋਂ ਕੋਈ ਲੈਣਾ ਦੇਣਾ ਨਹੀਂ, ਸਾਡਾ ਏਜੰਡਾ ਪੂਰਨ ਆਜ਼ਾਦੀ ਆ।
ਹੂੰ ਹੂੰ ਹੂੰ
ਸਾਡਾ ਏਜੰਡਾ, ਇਹਨਾਂ ਦਾ ਕਹਿਣਾ ਕਿ ਸਾਡਾ ਏਜੰਡਾ ਖਾਲਿਸਤਾਨ ਦੀ ਰਾਜਨੀਤੀ।
ਹੂੰ
ਦੂਜੀ ਪਾਸੇ ਇਲੈਕਟੋਰਲ ਪੋਲਿਟਿਕਸ ਆ, ਦੂਜੇ ਪਾਸੇ ਵੱਧ ਅਧਿਕਾਰਾਂ ਦੀ ਗੱਲ ਆ, ਦੂਜੇ ਪਾਸੇ ਸਟੇਟ ਦੇ ਸਿਸਟਮ ਦੇ ਹੇਠਾਂ ਰਹਿ ਕੇ ਕੰਮ ਕਰਨ ਦੀ ਗੱਲ।
ਹੂੰ ਹੂੰ ਨਹੀਂ ਅ, ਦੁਆਬੀ ਸਾਹਿਬ, ਮੈਂ ਇੱਥੇ ਸਵਾਲ ਤੁਹਾਨੂੰ ਪੁੱਛਣਾ ਚਾਹੁੰਦਾ ਕਿ ਜ਼ਾਹਿਰ ਤੌਰ ਦੇ ਉੱਤੇ ਚਲੋ ਠੀਕ ਹੈ, ਤੁਹਾਡੀ ਗੱਲ ਇੱਕ ਪੱਖ ਨੂੰ ਅ, ਸਹੀ ਠਹਿਰਾਉਂਦੀ ਹੈ, ਪਰ ਇੱਕ ਪਾਸਾ ਇਹ ਵੀ ਹੈ ਨਾ ਕਿ ਅਸੀਂ ਆਲਰੇਡੀ ਇੱਕ ਸਿਸਟਮ ਦੇ ਵਿੱਚੋਂ ਲੰਘਦੇ ਪਏ ਹਾਂ।
ਇਹ ਤਾਂ ਸਾਫ਼ ਤੌਰ ਤੇ ਆਪਣੀ ਕਰਨਾ ਤੁਹਾਡੇ ਲਈ।
ਜਿਵੇਂ ਸਿਮਰਨਜੀਤ ਸਿੰਘ ਮਾਨ ਵੀ ਇਹ ਗੱਲ ਕਰਦੇ ਹੁੰਦੇ ਸੀ ਪਹਿਲਾਂ ਕਿ ਉਸ ਸਿਸਟਮ ਦੇ ਵਿੱਚ ਰਹਿ ਕੇ ਹੀ ਆਪਣੀ ਗੱਲ ਆਪਾਂ ਰੱਖ ਸਕਦੇ ਹਾਂ।
ਹਾਂ
ਕੀ ਪਤਾ ਭਾਈ ਅੰਮ੍ਰਿਤਪਾਲ ਸਿੰਘ ਨੂੰ ਵੀ ਆਹੀ ਗੱਲ ਹੁਣ ਸਹੀ ਲੱਗਣ ਲੱਗ ਗਈ ਹੋਵੇ, ਤਾਂ ਕਰਕੇ ਉਹਨਾਂ ਨੇ ਰਸਤਾ ਅਖਤਿਆਰ ਕਰ ਲਿਆ।
ਆ ਦੇਖੋ, ਗੱਲ ਇਹ ਆ ਕਿ ਤੁਸੀਂ ਆਪਣੀ ਮੰਗ ਰੱਖ ਕਿਹਦੇ ਕੋਲ ਰਹੇ ਹੋ।
ਹੂੰ
ਗੱਲ ਇਹ ਨਹੀਂ ਹੈ ਕਿ ਤੁਸੀਂ ਮੰਗ ਰੱਖਣੀ ਆ,
ਹੂੰ
ਗੱਲ ਇਹ ਹੈ ਕਿ ਮੰਗ ਰੱਖਣੀ ਕਿਹਦੇ ਕੋਲ ਆ।
ਹੂੰ
ਕੀ ਉਹ ਤੁਹਾਡੀ ਮੰਗ ਸੁਣਨ ਨੂੰ ਤਿਆਰ ਹੈਗੇ ਨੇ?
ਹੂੰ
ਕੀ ਉਹ ਤੁਹਾਡੀ ਮੰਗ ਮੰਨਣ ਨੂੰ ਤਿਆਰ ਹੈਗੇ ਨੇ?
ਹੂੰ
ਤੇ ਪ੍ਰੈਕਟੀਕਲੀ ਕੀ ਉਹ ਮੰਗ ਨੂੰ ਅਸਲ ਦੇ ਵਿੱਚ ਮੰਨ ਵੀ ਸਕਦੇ ਨੇ? ਉਹਨਾਂ ਦੇ ਹਾਲੋ ਹਾਲਾਤ ਇਹ ਹੈਗੇ ਨੇ ਕਿ ਤੁਹਾਡੀ ਜਿਹੜੀ ਮੰਗ ਆ ਉਹਨੂੰ ਮੰਗ ਲੈਣ।
ਹੂੰ ਹੂੰ
ਮੰਗ ਕੀ ਹੈਗੀ ਆ?
ਹੂੰ
ਮੰਗ ਹੈਗੀ ਆ ਪੰਜਾਬ ਨੂੰ ਸੈਪਰੇਟ ਸਟੇਟ ਬਣਾਉਣ ਦੀ, ਜੋ ਇਹਨਾਂ ਦੀ ਮੰਗ ਆ।
ਹੂੰ ਹੂੰ
ਜਿਹੜਾ ਉਹਨਾਂ ਦਾ ਭਾਰਤਮਾਲਾ ਪ੍ਰੋਜੈਕਟ, ਹਾਲਾਂਕਿ ਗੱਲ ਬਹੁਤ ਲੰਬੀ ਹੋ ਜਾਣੀ, ਛੋਟੇ ਚ ਨਿਬੇੜਾਂ, ਇੱਕ ਲੱਖ ਕਰੋੜ ਦਾ ਭਾਰਤਮਾਲਾ ਪ੍ਰੋਜੈਕਟ ਉਹਨਾਂ ਦਾ ਚੱਲਦਾ।
ਹੂੰ ਜੀ। ਹੂੰ
ਬਾਈ ਹਜ਼ਾਰ ਕਰੋੜ ਰੁਪਏ ਦੀ ਚਾਬਹਾਰ ਬੰਦਰਗਾਹ ਡਿਵੈਲਪ ਕਰ ਰਹੇ ਆ ਉਹ ਪਾਕਿਸਤਾਨ ਤੋਂ ਪਰਲੇ ਪਾਸੇ।
ਹੂੰ
ਭਾਰਤ ਦੇ ਅੰਦਰ ਉੱਥੋਂ ਦੀ ਹਾਂਗਕਾਂਗ, ਮਲੇਸ਼ੀਆ ਜਿਹੜਾ ਉਸ ਪਾਸੇ ਦਾ ਖਿੱਤਾ, ਉੱਥੋਂ ਦੀ ਸ਼ੁਰੂ ਕਰਕੇ ਮਣੀਪੁਰ ਦੇ ਵਿੱਚੋਂ ਦੀ ਹੁੰਦੇ ਹੋਏ ਕਲਕੱਤਾ ਵਾਇਆ ਦਿੱਲੀ ਵਾਇਆ ਪੰਜਾਬ ਹੁੰਦੇ ਹੋਏ ਪਾਕਿਸਤਾਨ ਦੇ ਬਾਰਡਰਾਂ ਤੱਕ ਜੋੜਦੇ।
ਹੂੰ ਜੀ।
ਇੱਕ ਲੱਖ ਕਰੋੜ ਤੋਂ ਉੱਤੇ ਦਾ ਉਹਨਾਂ ਦਾ ਡ੍ਰੀਮ ਪ੍ਰੋਜੈਕਟ ਆ, ਜਿਹੜਾ ਕਿ ਉਹ ਇਧਰੋਂ ਦੀ ਤੁਹਾਡੇ ਹਾਂਗਕਾਂਗ ਔਰ ਮਲੇਸ਼ੀਆ ਮਲੂਸ਼ੀਆ ਤੋਂ ਚੱਕ ਕੇ ਸਿੱਧਾ ਤੁਹਾਨੂੰ ਯੂਰਪ ਤੱਕ ਜੋੜਨਾ ਚਾਹੁੰਦੇ ਨੇ।
ਹੂੰ ਹੂੰ
ਉਹਦੇ ਰਾਹ ਦੇ ਵਿੱਚ ਆਂਦਾ ਆ ਪੰਜਾਬ।
ਹੂੰ
ਇਹ ਚੀਜ਼ ਸਮਝਣ ਵਾਲੀ ਆ।
ਜੀ।
ਜਿਨ੍ਹਾਂ ਨੇ ਅਰਬਾਂ ਖਰਬਾਂ ਰੁਪਈਆ ਲਾਇਆ ਇੱਕ ਪ੍ਰੋਜੈਕਟ ਦੇ ਉੱਤੇ, ਉਸ ਪ੍ਰੋਜੈਕਟ ਦੇ ਰਾਹ ਦੇ ਵਿੱਚ ਪੰਜਾਬ ਆਉਂਦਾ ਹੈ।
ਹੂੰ ਹੂੰ
ਤੇ ਤੁਸੀਂ ਇਹ ਕਹਿ ਰਹੇ ਹੋ ਕਿ ਪੰਜਾਬ ਅਸੀਂ ਇਲੈਕਟ੍ਰੀਕਲ ਪੋਲਿਟਿਕਸ ਦੇ ਨਾਲ ਜਾਂ ਕਿਸੇ ਹੋਰ ਤਰੀਕੇ ਦੇ ਨਾਲ ਜਾਂ ਲੜ ਕੇ ਅਸੀਂ ਉਹਨਾਂ ਨੂੰ ਇਹ ਕਵਾਂਗੇ ਕਿ ਤੁਸੀਂ ਸਾਨੂੰ ਪੰਜਾਬ ਵੱਖ ਦੇ ਦਿਓ।
ਹੂੰ
ਜਿਹੜਾ ਅਰਬਾਂ ਖਰਬਾਂ ਲਾਈ ਬੈਠੇ ਨੇ ਇੱਕ ਪ੍ਰੋਜੈਕਟ ਦੇ ਵਿੱਚ, ਉਹਦੇ ਵਿੱਚ ਇੱਕ ਜਗ੍ਹਾ ਆ ਪੰਜਾਬ।
ਹੂੰ ਹੂੰ
ਤੇ ਇਹ ਕਹਿੰਦੇ ਨੇ ਕਿ ਅਸੀਂ ਇਹਨਾਂ ਦੇ ਨਾਲ ਚੋਣ ਦੇ ਵਿੱਚ ਜਾਂ ਉਹਨਾਂ ਦੇ ਸਿਸਟਮ ਦੇ ਹੇਠ ਆ ਕੇ ਇਹ ਚੀਜ਼ ਅਲੱਗ ਮੰਗ ਲਾਂਗੇ, ਇਹ ਪ੍ਰੈਕਟੀਕਲ ਹੈ ਤੁਹਾਨੂੰ ਲੱਗਦਾ?
ਹੂੰ
ਕਦੇ ਵੀ ਨਹੀਂ ਮੰਨਣਗੇ ਉਹ ਇਸ ਚੀਜ਼ ਨੂੰ। ਬਲਕਿ ਗੱਲ ਇਹ ਆ ਕਿ ਜਿਹੜੀ ਜਿਹੜਾ ਗੁਰੂ ਸਾਹਿਬ ਦਾ ਸਿਧਾਂਤ ਹੈ ਨਾ, ਗੁਰੂ ਸਾਹਿਬ ਜਿਹੜੀ ਗੱਲ ਕਰਦੇ ਨੇ, ਗੁਰੂ ਸਾਹਿਬ ਗੱਲ ਕਰਦੇ ਨੇ ਦਿੱਲੀ ਤਖਤ ਤੇ ਕਾਬਜ਼ ਹੋਣ ਦੀ।
ਹੂੰ ਹੂੰ
ਦਿੱਲੀ ਤਖਤ ਦਾ ਰਾਜ ਲੈਣਾ ਤੇ ਦਿੱਲੀ ਤਖਤ ਦੀ ਤਾਂ ਗੱਲ ਨਹੀਂ ਕਰਦੇ।
ਜੀ। ਹੂੰ।
ਉਧਰ ਨੂੰ ਤਾਂ ਇਹਨਾਂ ਇਹ ਰਾਤ ਨੂੰ ਮੂੰਹ ਕਰਕੇ ਵੀ ਨਹੀਂ ਸੌਂਦੇ ਦਿੱਲੀ ਤਖਤ ਵੱਲ ਨੂੰ, ਕਿਉਂਕਿ ਦਿੱਲੀ ਤਖਤ ਵੱਲ ਦੀ ਗੱਲ ਕਰਨਗੇ ਤੇ ਫਿਰ ਜਿਹੜੀਆਂ ਰਾਜਨੀਤਿਕ ਪਾਰਟੀਆਂ ਇਹਨਾਂ ਨੂੰ ਫੰਡ ਕਰਦੀਆਂ, ਜਿਹੜੀਆਂ ਰਾਜਨੀਤਿਕ ਪਾਰਟੀਆਂ ਇਹਨਾਂ ਦੇ ਪਿੱਛੇ ਖੜਦੀਆਂ, ਉਹਨਾਂ ਦੇ ਛਿੱਤਰ ਫੇਰਨਗੀਆਂ।
ਹੂੰ ਹੂੰ।
ਪਰ ਸਿੱਖਾਂ ਨੂੰ ਜਿਹੜਾ ਹੁਕਮ ਆ ਨਾ, ਦੇਖੋ ਇੱਕ ਚੀਜ਼ ਇੱਕ ਚੀਜ਼ ਕੀ ਗੁਰੂ ਦੇ ਹੁਕਮ ਤੋਂ ਬਾਹਰ ਸਿੱਖ ਜਾ ਸਕਦੇ ਨੇ?
ਹੂੰ।
ਨਹੀਂ ਜਾ ਸਕਦੇ ਨਾ। ਆਪਾਂ ਕੰਟੀਨਿਊ ਕਰਦੇ ਹਾਂ।
ਹੂੰ।
ਗੱਲ ਇਹ ਆ ਕਿ ਅੰਗਰੇਜ਼ਾਂ ਨੇ ਤੁਹਾਡੇ ਅਰਦਾਸ ਦੇ ਵਿੱਚ ਉਹਦੀ ਇੱਕ ਦੋਹਰਾ ਕੱਟਿਆ ਕਿ ਦਿੱਲੀ ਤਖਤ ਤੇ ਬੈਠਣਾ ਖਾਲਸੇ, ਛੱਤਰ ਝੂਲੇਗਾ ਖਾਲਸਾ, ਦਿੱਲੀ ਦਾ ਛੱਤਰ ਝੂਲੇਗਾ।
ਹੂੰ ਹੂੰ।
ਅੰਗਰੇਜ਼ਾਂ ਨੇ ਉਸਨੂੰ ਕੱਟਿਆ। ਅੱਜ ਭਾਰਤ ਨੂੰ ਆਜ਼ਾਦ ਹੋਏ ਅੰਗਰੇਜ਼ਾਂ ਦੇ ਚੰਗਲ ਚੋਂ ਬਾਹਰ ਹਟੇ ਆਏ ਨੂੰ ਵੀ ਸੱਤਰ ਸਾਲ ਹੋ ਗਏ।
ਹੂੰ।
ਕੀ ਸਿੱਖਾਂ ਨੇ ਉਹ ਲਫ਼ਜ਼ ਦੁਬਾਰਾ ਆਪਣੀ ਅਰਦਾਸ 'ਚ ਜੋੜਨ ਦੀ ਕੋਸ਼ਿਸ਼ ਕੀਤੀ?
ਹੂੰ।
ਨਹੀਂ ਕੀਤੀ। ਪਰ ਕੀ ਉਹ ਲਫ਼ਜ਼ ਗੁਰੂ ਦੇ ਨਹੀਂ ਹੈਗੇ? ਤੇ ਕੀ ਉਹਨਾਂ ਲਫ਼ਜ਼ਾਂ ਤੋਂ ਪਿੱਛੇ ਹੋਇਆਂ ਜਾਂ ਭਗੌੜੇ ਹੋਇਆਂ ਸਿੱਖਾਂ ਦਾ ਕੋਈ ਭਲਾ ਹੋ ਸਕਦਾ? ਨਹੀਂ ਹੋ ਸਕਦਾ। ਸਾਫ਼ ਜਿਹੀ ਗੱਲ।
ਹੂੰ।
ਤੇ ਦਿੱਲੀ ਦੇ ਰਾਜ ਤੋਂ ਹੇਠਾਂ ਸਿੱਖਾਂ ਦਾ ਕੋਈ ਭਲਾ ਨਹੀਂ ਹੋਣਾ, ਚਾਹੇ ਰਾਜਨੀਤਿਕ ਪਾਰਟੀਆਂ ਬਣਾ ਲਓ, ਚਾਹੇ ਤੁਸੀਂ ਖਾਲਿਸਤਾਨ ਮੰਗ ਲਓ, ਚਾਹੇ ਤੁਸੀਂ ਕੁਛ ਕਰ ਲਓ, ਪਰ ਤੁਹਾਡਾ ਉਦੋਂ ਤੱਕ ਭਲਾ ਨਹੀਂ ਹੋਣਾ ਜਦੋਂ ਤੱਕ ਤੁਸੀਂ ਦਿੱਲੀ ਦੇ ਤਖਤ ਦੀ ਗੱਲ ਨਹੀਂ ਕਰਦੇ ਤੇ ਕੁੱਲ ਲਕਾਈ ਸਰਬੱਤ ਦੇ ਭਲੇ ਦੀ ਗੱਲ ਨਹੀਂ ਕਰਦੇ।
ਹੂੰ ਹੂੰ ਹੂੰ।
ਖਾਲਿਸਤਾਨ ਦਾ ਜਿਹੜਾ ਅਸੀਂ ਕਨਸੈਪਟ, ਜਿਹੜਾ ਇੱਕ ਆਹ ਦੁਨਿਆਵੀ ਕਨਸੈਪਟ ਅਸੀਂ ਘੜ ਲਿਆ ਨਾ, ਜਿਹੜਾ ਇਦਾਂ ਦੇ ਲੋਕ ਘੜਦੇ ਪਏ ਨੇ, ਇਹਦੇ ਵਿੱਚ ਖਾਲਿਸਤਾਨ ਦੇ ਵਿੱਚ ਆਪਣਾ ਸਵੈ ਦਾ ਭਲਾ ਆ।
ਹੂੰ ਹੂੰ।
ਤੇ ਸਿੱਖਾਂ ਨੂੰ ਆਪਣਾ ਰਾਜ ਚਾਹੀਦਾ, ਸਿੱਖਾਂ ਨੂੰ ਆਪਣੀ ਜਗ੍ਹਾ ਚਾਹੀਦੀ, ਸਿੱਖਾਂ ਨੂੰ ਆਪਣਾ ਦੇਸ਼ ਚਾਹੀਦਾ, ਸਿੱਖ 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 ਸਿੱਖ।
ਹੂੰ।
ਪਰ ਗੁਰੂ ਕਹਿੰਦਾ ਆ, ਗੁਰੂ ਕਹਿੰਦਾ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ।
ਹੂੰ।
ਗੁਰੂ ਇਹ ਕਹਿੰਦਾ ਆ ਕਿ ਮਾਨਸ ਕੀ ਜਾਤ ਸਭੇ ਏਕੇ ਦਰਸ਼ਨ।
ਹੂੰ।
ਦੋਨੋਂ ਹੀ ਸੋਚਾਂ ਬਿਲਕੁਲ ਸੈਪਰੇਟ ਹੋ ਜਾਂਦੀਆਂ।
ਹੂੰ।
ਇਹਨਾਂ ਦੇ ਜਿਹੜੇ ਰਾਜਨੀਤੀ ਪਾਰਟੀ ਦੀ ਇਹ ਘੜਨ ਦੀ ਕੋਸ਼ਿਸ਼ ਕਰ ਰਹੇ ਨੇ, ਉਸ ਦੇ ਵਿੱਚ ਵੀ ਸਿੱਖ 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 ਸਿੱਖ, ਬਸ ਇੰਨੇ ਕੀ ਗੱਲ ਆਪਾਂ ਕਰ ਰਹੇ ਹਾਂ।
ਹੂੰ ਹੂੰ।
ਮੇਰਾ ਇਹ ਕਹਿਣਾ ਕਿ ਗੁਰੂ ਨੇ ਤਾਂ ਕਦੀ ਕਿਹਾ ਹੀ ਨਹੀਂ ਨਾ ਕਿ ਸਿੱਖ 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 ਦਾ ਭਲਾ, ਸਿੱਖ ਦਾ ਰਾਜ।
ਹੂੰ।
ਹੈਨਾ, ਆਪਾਂ ਉਸ ਆਈਡੀਓਲੋਜੀ ਤੋਂ ਹੀ ਪਰੇ ਹਾਂ। ਹਾਲਾਂਕਿ ਗੱਲਾਂ ਥੋੜੀਆਂ ਜਿਹੀਆਂ ਡੀਪ ਨੇ, ਪਰ ਇਹਨਾਂ ਗੱਲਾਂ ਨੂੰ ਸਮਝਣਾ ਬਹੁਤ ਜ਼ਰੂਰੀ ਹੈ।
ਹੂੰ ਬਿਲਕੁਲ।
ਜੇ ਤੁਸੀਂ ਰਾਜ ਦੀ ਪ੍ਰਾਪਤੀ ਚਾਹੁੰਦੇ ਹੋ, ਗੱਲ ਇਹ ਆ ਕਿ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਵਿੱਚ ਵੀ ਅੱਸੀ ਤੋਂ ਨੱਬੇ ਪਰਸੈਂਟ ਜਿਹੜਾ ਆ ਉਹ ਹਿੰਦੂ ਸਮਾਜ ਸੀ
ਜੀ,
ਤੇ ਬਾਰਾਂ ਤੋਂ ਅਠਾਰਾਂ ਪਰਸੈਂਟ ਦੇ ਨੇੜੇ ਤੇੜੇ ਮੁਸਲਮਾਨ ਸੀ।
ਹੂੰ।
ਸਿੱਖ ਤਾਂ ਸੀ ਦੋ ਢਾਈ ਪਰਸੈਂਟ ਪਰ ਰਾਜ ਸਿੱਖਾਂ ਦਾ ਸੀ।
ਜੀ, ਜੀ।
ਰਾਜ ਕਿਹਦੇ ਤੇ ਕਰਨਾ? ਰਾਜ ਕਰਨਾ ਲੋਕਾਂ ਤੇ, ਪ੍ਰਜਾ ਤੇ, ਜਨਤਾ ਤੇ। ਅੱਜ ਦੇ ਜਿਹੜੇ ਖਾਲਿਸਤਾਨੀ ਨੇ, ਖਾਸ ਤੌਰ ਤੇ ਅੰਮ੍ਰਿਤਪਾਲ ਦੇ ਜਿਹੜੇ ਮੁਰੀਦ ਨੇ ਜਾਂ ਜਿਹੜੇ ਅੰਮ੍ਰਿਤਪਾਲ ਦੇ ਸਿੱਖ ਨੇ, ਮੈਂ ਲਫ਼ਜ਼ ਸਿੱਖ ਵਰਤ ਰਿਹਾ ਕਿਉਂਕਿ ਇੱਕ ਆਡੀਓ ਪਿਛਲੇ ਦਿਨਾਂ 'ਚ ਵਾਇਰਲ ਹੋਈ ਜਦੋਂ ਅੰਮ੍ਰਿਤਪਾਲ ਦਾ ਕੋਈ ਸਮਰਥਕ ਕਹਿੰਦਾ ਕਿ ਅਸੀਂ ਤਾਂ ਅੰਮ੍ਰਿਤਪਾਲ ਨੂੰ ਤੇਰਵਾਂ, ਚੌਦਵਾਂ, ਪੰਦਰਵਾਂ ਗੁਰੂ ਵੀ ਮੰਨਦੇ ਹਾਂ।
ਹੂੰ ਹੂੰ ਅੱਛਾ।
ਇਸ ਲੈਵਲ ਤੇ ਪਹੁੰਚ ਗਏ ਨੇ, ਹੈਨਾ?
ਹੂੰ ਹੂੰ
ਗੱਲ ਇਹ ਆ ਕਿ ਜਦੋਂ ਤੁਸੀਂ ਲੋਕਾਂ ਤੇ ਰਾਜ ਕਰਨਾ ਹੈ ਤੇ ਤੁਸੀਂ ਉਹਨਾਂ ਹੀ ਲੋਕਾਂ ਨੂੰ ਗਾਲਾਂ ਕੱਢੋਗੇ, ਉਹਨਾਂ ਦੀਆਂ ਧੀਆਂ ਭੈਣਾਂ ਨੂੰ ਗਲਤ ਬੋਲੋਗੇ, ਉਹਨਾਂ ਨੂੰ ਇਹ ਕਹੋਗੇ ਕਿ ਸਾਡਾ ਇੱਕ ਵਾਰੀ ਰਾਜ ਆ ਲੈਣ ਦਿਓ, ਫੇਰ ਅਸੀਂ ਤੁਹਾਨੂੰ ਦੱਸਾਂਗੇ। ਤੇ ਇਤਿਹਾਸ ਦੇ ਵਿੱਚ ਹੀ ਇੱਕ ਐਗਜ਼ਾਮਪਲ ਇਹ ਵੀ ਪਿਆ ਆ ਕਿ ਜਦੋਂ ਖਾਲਸਾ ਚੜ੍ਹਾਈ ਕਰਕੇ ਗਿਆ ਲਾਹੌਰ ਦੇ ਕਿਲ੍ਹੇ ਦੇ ਉੱਤੇ, ਲਾਹੌਰ ਜਿੱਤਣ ਗਿਆ, ਸਰਦਾਰ ਜੱਸਾ ਸਿੰਘ ਆਹਲੂਵਾਲੀਆ ਤੇ ਜੱਸਾ ਸਿੰਘ ਰਾਮਗੜੀਆ ਹੋਣੀ ਜਦੋਂ ਲਾਹੌਰ ਜਿੱਤਣ ਨੂੰ ਜਾਂਦੇ ਨੇ, ਇਤਿਹਾਸ ਦੇ ਵਿੱਚ ਇੱਕੋ ਇੱਕ ਐਗਜ਼ਾਮਪਲ ਆ ਕਿ ਜਦੋਂ ਕੋਈ ਫੌਜ ਕਿਸੇ ਸ਼ਹਿਰ ਤੇ ਚੜ੍ਹਾਈ ਕਰਨ ਜਾ ਰਹੀ ਹੋਵੇ ਤੇ ਅੱਗੇ ਉਸ ਸ਼ਹਿਰ ਦੀ ਜਨਤਾ ਇਹ ਤੱਕ ਖਬਰ ਪਹੁੰਚੇ ਕਿ ਖਾਲਸਾ ਆ ਰਿਹਾ ਚੜ੍ਹਾਈ ਕਰਨ,
ਹੂੰ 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 ਜੀ। ਹੂੰ ਹੂੰ
ਤੇ ਉਹ ਜਨਤਾ ਮੂਹਰਿਓਂ ਹੋ ਕੇ ਆਪ ਕਿਲ੍ਹੇ ਦੇ ਦਰਵਾਜ਼ੇ ਖੋਲ੍ਹ ਕੇ ਕਵੇ ਕਿ ਆਵੇ ਨਿਹੰਗ, ਬੂਹਾ ਖੋਲ੍ਹ ਦੇਣ ਸਾਨੂੰ।
ਹੂੰ ਹੂੰ ਹੂੰ
ਮੇਰੇ ਖਿਆਲ ਨਾਲ ਦੁਨੀਆ ਦੇ ਵਿੱਚ ਇੱਕੋ ਇੱਕ ਲੌਤਾ ਐਗਜ਼ਾਮਪਲ ਹੋਣਾ ਕਿ ਜਦੋਂ ਕਿਸੇ ਪਰਜਾ ਨੇ, ਜਦੋਂ ਕਿਸੇ ਜਨਤਾ ਨੇ ਆਪ ਦਰਵਾਜ਼ੇ ਖੋਲ੍ਹੇ ਹੋਣ ਕਿ ਆਓ ਸਾਡੇ ਤੇ ਰਾਜ ਕਰੋ, ਆਓ ਸਾਡੇ ਤੇ ਕਬਜ਼ਾ ਕਰੋ, ਆਓ ਸਾਡੇ ਤਖਤਾਂ ਤੇ ਬੈਠੋ, ਤੇ ਬਿਨਾਂ ਲੜੇ ਰਾਜ ਕਾਇਮ ਹੋਇਆ।
ਹੂੰ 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 ਹੂੰ
ਇਹ ਵੀ ਇਤਿਹਾਸ ਦੀ ਕੋਈ ਐਗਜ਼ਾਮਪਲ ਆ।
ਜੀ।
ਅਸੀਂ ਗੁਰੂ ਨਾਨਕ ਦੀ ਆਈਡੀਓਲੋਜੀ ਤੋਂ ਭਗੌੜੇ ਹਾਂ ਜੀ।
ਹੂੰ
ਜਦ ਤੱਕ ਗੁਰੂ ਨਾਨਕ ਦੀ ਆਈਡੀਓਲੋਜੀ ਤੇ ਖੜਦੇ ਨਹੀਂ, ਇੱਥੇ ਤਾਂ ਬਘੇਲੇ ਵਰਗਾ ਜਿਹੜਾ ਬੰਦਾ ਆ ਅੰਮ੍ਰਿਤਪਾਲ ਦਾ I T incharge, ਮੈਂ ਤਾਂ ਬਘੇਲਾ ਟੌਟ ਹੀ ਕਹਿੰਦਾ ਹੁੰਦਾ ਉਹ, ਉਹ ਕਹਿੰਦਾ ਗੁਰੂ ਨਾਨਕ ਦੇ ਸਿਧਾਂਤ ਸਿਧਾਂਤ ਬਦਲਣ ਦਾ ਟਾਈਮ ਆਇਆ।
ਹੂੰ ਜੀ। ਹੂੰ ਹੂੰ
ਇੱਕ ਇਹ ਲੋਕ ਨੇ ਜਿਹੜੇ ਗੁਰੂ ਨਾਨਕ ਦੇ ਸਿਧਾਂਤ ਬਦਲਣ ਨੂੰ ਫਿਰਦੇ ਨੇ। ਗੁਰੂ ਨਾਨਕ ਦੇ ਸਿਧਾਂਤ ਤਾਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨਹੀਂ ਬਦਲ ਸਕਦੇ,
ਹੂੰ
ਤੇ ਇਹ ਗੁਰੂ ਨਾਨਕ ਦੇ ਸਿਧਾਂਤਾਂ ਨੂੰ ਬਦਲ ਕੇ ਰਾਜ ਕਾਇਮ ਕਰਨ ਦੀਆਂ ਗੱਲਾਂ ਕਰਦੇ ਨੇ। ਹੁਣ ਇਹ ਜਿਹੜੀ ਰਾਜਨੀਤੀ ਪਾਰਟੀ ਇਹ ਘੜਨ ਦੀ ਕੋਸ਼ਿਸ਼ ਕਰ ਰਹੇ ਨੇ, ਗੱਲ ਉੱਥੇ ਹੀ ਆਣੀ ਆ।
ਹੂੰ ਹੂੰ
ਦੇਖੋ, ਰਾਜਨੀਤੀ ਦੇ ਨਾਲ ਸਿੱਖਾਂ ਦਾ ਬਹੁਤ ਪੁਰਾਣਾ ਵਾਹ ਵਾਸਤਾ ਆ।
ਹੂੰ
ਜਦੋਂ ਛੇਵੇਂ ਤਖਤ ਛੇਵੇਂ ਪਾਤਸ਼ਾਹ ਨੇ ਤਖਤ ਦੀ ਸਥਾਪਨਾ ਕੀਤੀ, ਰਾਜਨੀਤੀ ਸਾਨੂੰ ਉਦੋਂ ਹੀ ਦੇ ਦਿੱਤੀ ਸੀ।
ਜੀ। ਹੂੰ
ਤੇ ਸੱਚਾ ਪਾਤਸ਼ਾਹ ਕਹਾਉਣਾ ਆਪਣੇ ਆਪ ਨੂੰ ਸ਼ੁਰੂ ਕੀਤਾ ਸੀਗਾ।
ਹੂੰ
ਜਿਹੜੇ ਮੁਗਲ ਸੀ ਉਹਨਾਂ ਨੂੰ ਲੋਕੀ ਝੂਠੇ ਪਾਤਸ਼ਾਹ ਕਹਿੰਦੇ ਸੀ ਤੇ ਸਾਡੇ ਗੁਰੂ ਸਾਹਿਬ ਨੂੰ ਸੱਚੇ ਪਾਤਸ਼ਾਹ ਕਹਿੰਦੇ ਸੀ।
ਹੂੰ ਹੂੰ
ਤਾਂ ਸੱਚੇ ਪਾਤਸ਼ਾਹ ਇਸ ਲਈ ਕਹਿੰਦੇ ਸੀ ਕਿਉਂਕਿ ਗੁਰੂ ਸਾਹਿਬ ਦੀ ਜਿਹੜੀ ਰਾਜਨੀਤੀ ਆ ਨਾ,
ਹੂੰ
ਗੁਰੂ ਸਾਹਿਬ ਦੀ ਰਾਜਨੀਤੀ ਦੇ ਵਿੱਚ ਸਾਰਾ ਕੁਝ ਹੀ ਪਿਆ ਆ, ਮਾਨਵ ਦਾ ਮਾਨਵਤਾ ਦਾ ਭਲਾ ਕਿਵੇਂ ਹੋਊਗਾ। ਇੱਕ ਪਾਸੇ ਤਾਂ ਅਸੀਂ ਕਹਿੰਦੇ ਆ ਕਿ ਬਾਹਮਣਾਂ ਨੇ ਗੁਰੂ ਤੇਗ ਬਹਾਦਰ ਬਾਹਮਣਾਂ ਨੇ ਜਿਹੜਾ ਹੈਗਾ ਗੁਰੂ ਅਰਜਨ ਦੇਵ ਪਾਤਸ਼ਾਹ ਨੂੰ ਸ਼ਹੀਦ ਕਰਾਇਆ, ਬਾਹਮਣ ਨੂੰ ਅਸੀਂ ਗਾਲ ਦਿੰਦੇ ਹਾਂ, ਠੀਕ ਹੈ, ਹਿੰਦੂ ਨੂੰ ਅਸੀਂ ਗਾਲ ਦਿੰਦੇ ਹਾਂ, ਬਾਹਮਣ ਨੂੰ ਗਾਲ ਦਿੰਦੇ ਹਾਂ।
ਹੂੰ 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 ਹੂੰ
ਦੂਜੇ ਪਾਸੇ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਪੁੱਤਰ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਤੇ ਉਹਨਾਂ ਦੇ ਪੁੱਤਰ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ, ਜਦੋਂ ਉਹੀ ਬਾਹਮਣ ਜਿਨ੍ਹਾਂ ਦਾ ਹੱਥ ਹੈ ਗੁਰੂ ਅਰਜਨ ਦੇਵ ਪਾਤਸ਼ਾਹ ਦੀ ਸ਼ਹਾਦਤ ਦੇ ਵਿੱਚ, ਉਹੀ ਬਾਹਮਣ ਜਾਤ ਘੁੰਮ ਕੇ ਵਾਪਸ ਆਉਂਦੀ ਹੈ ਕਿ ਸਾਡੇ ਵੀ ਜਨੇਊ ਤੇ ਹੱਥ ਪਾਇਆ ਔਰੰਗਜ਼ੇਬ ਨੇ,
ਹੂੰ ਹੂੰ ਹੂੰ
ਹੈ ਨਾ ਜੀ, ਸਾਡੇ ਸਾਡੇ ਜਨੇਊ ਤੇ ਹੱਥ ਪਾਇਆ ਗਿਆ।
ਜੀ।
ਤਾਂ ਉੱਥੇ ਇਹ ਨਹੀਂ ਕਿਹਾ ਗਿਆ ਕਿ ਤੁਹਾਡੇ ਤਾਂ ਤੁਹਾਡੇ ਤਾਂ ਦਾਦੇ ਬਾਬਿਆਂ ਨੇ ਸਾਡੇ ਸਾਡਾ ਪਿਓ ਮਰਵਾਇਆ ਸੀ, ਸਾਡਾ ਦਾਦਾ ਮਰਵਾਇਆ ਸੀ,
ਹੂੰ
ਤੇ ਮਾਨਵਤਾ ਦੇ ਭਲੇ ਦੇ ਲਈ ਆਪਣਾ ਸੀਸ ਦਿੱਤਾ ਗਿਆ।
ਹੂੰ ਅੱਛਾ।
ਸਾਡਾ ਜਿਹੜੀ ਸਾਡੀ ਧਰਮ ਧਾਰਮਿਕ ਰਾਜਨੀਤੀ ਹੈ ਨਾ, ਉਹ ਦੁਨੀਆ ਦੇ ਸਮਝ ਤੋਂ ਪਰੇ ਦੀ ਚੀਜ਼ ਆ।
ਹੂੰ।
ਸਾਡੇ ਸਾਡੀ ਰਾਜਨੀਤੀ ਇਹ ਨਹੀਂ ਕਹਿੰਦੀ ਕਿ ਜੇ ਉਹਨਾਂ ਨੇ ਚੁਰਾਸੀ ਦੇ ਵਿੱਚ ਸਾਡੀਆਂ ਧੀਆਂ ਭੈਣਾਂ ਚੱਕੀਆਂ ਸੀ ਤਾਂ ਅਸੀਂ ਜਾ ਕੇ ਉਹਨਾਂ ਦੀਆਂ ਧੀਆਂ ਭੈਣਾਂ ਚੱਕ ਲਈਏ।
ਬਿਲਕੁਲ।
ਠੀਕ ਹੈ ਜੀ। ਗੁਰੂ ਨਾਨਕ ਦਾ ਸਿਧਾਂਤ ਬੜਾ ਨਿਆਰਾ ਹੈ।
ਹੂੰ।
ਤੇ ਜਦੋਂ ਤੱਕ ਇਹ ਗੁਰੂ ਨਾਨਕ ਦੇ ਸਿਧਾਂਤ ਤੇ ਨਹੀਂ ਆਉਂਦੇ, ਚਾਹੇ ਜਿੰਨਾ ਮਰਜ਼ੀ ਰੌਲਾ ਰੱਪਾ ਪਾਈ ਜਾਓ, ਜਿੰਨਾ ਮਰਜ਼ੀ ਸ਼ੋਰ ਸ਼ਰਾਬਾ ਪਾਈ ਜਾਓ, ਹੋਣਾ ਕੁਛ ਨਹੀਂ ਹੈਗਾ। ਇਹਨਾਂ ਦੀ ਦੌੜ ਨਾ ਤਾਂ ਗੁਰੂ ਨਾਨਕ ਦੇ ਸਿਧਾਂਤਾਂ ਦੀ ਆ, ਨਾ ਖਾਲਸੇ ਦੇ ਹੱਕ ਦੀ ਆ।
ਹੂੰ। ਹੂੰ।
ਇਹਨਾਂ ਦੀਆਂ ਨਿੱਜੀ ਗਰਜ਼ਾਂ ਨੇ। ਇਹ ਜਿਹੜਾ ਪਿਛਲਾ ਇਲੈਕਸ਼ਨ ਹੋਇਆ, ਉਹ ਇਲੈਕਸ਼ਨ ਕੀ ਸਿਧਾਂਤ ਸੀ ਉਸ ਇਲੈਕਸ਼ਨ ਵਿੱਚ, ਕਿਹੜੇ ਪੁਆਇੰਟਸ ਦੇ ਉੱਤੇ ਇਲੈਕਸ਼ਨ ਹੋਇਆ? ਅੰਮ੍ਰਿਤਪਾਲ ਨੂੰ ਬਾਹਰ ਕਢਾਉਣਾ।
ਹੂੰ।
ਹੋਰ ਤਾਂ ਕੋਈ ਸਿਧਾਂਤ ਹੀ ਨਹੀਂ ਸੀ।
ਹੂੰ।
ਤਾਂ ਕੀ ਅੰਮ੍ਰਿਤਪਾਲ ਬਾਹਰ ਕਢਾ ਲਿਆ ਇਲੈਕਸ਼ਨ ਲੜ ਕੇ? ਨਹੀਂ। ਹੁਣ ਅੰਮ੍ਰਿਤਪਾਲ ਬਾਹਰ ਨਹੀਂ ਆਇਆ। ਹੁਣ ਜਿਹੜਾ ਹੈਗਾ ਉਹ ਤੋਂ ਅਗਲਾ ਇਲੈਕਸ਼ਨ ਲੜ ਲਈਏ, ਜ਼ਮੀਨੀ ਚੋਣਾਂ ਲੜ ਲਈਏ, ਅੰਮ੍ਰਿਤਪਾਲ ਨੂੰ ਬਾਹਰ ਕਢਾ ਲਈਏ।
ਹੂੰ।
ਕੀ ਅੰਮ੍ਰਿਤਪਾਲ ਨੂੰ ਬਾਹਰ ਕਢਾਉਣਾ ਹੀ ਸਿੱਖ ਕੌਮ ਦੀ ਸਭ ਤੋਂ ਵੱਡੀ ਪ੍ਰਾਇੋਰਟੀ ਹੈ?
ਹੂੰ।
ਹੈਨਾ? ਜੇ ਬਾਹਰ ਕਢਾਉਣਾ ਹੀ ਏਦਾਂ ਏਦਾਂ ਤਾਂ ਬਹੁਤ ਸਾਰੇ ਸਾਡੇ ਯੋਧੇ ਬਾਹਰ ਅੰਦਰ ਬੈਠੇ ਨੇ, ਜਗਤਾਰ ਸਿੰਘ ਹਵਾਰਾ ਬੈਠੇ ਨੇ, ਜੱਗੀ ਜੌਹਲ ਵਿਚਾਰਾ ਜਿਹਦਾ ਕੋਈ ਕਸੂਰ ਹੀ ਨਹੀਂ, ਉਹ ਪਿਛਲੇ ਅੱਠ ਨੌ ਸਾਲਾਂ ਤੋਂ ਜੇਲ੍ਹ ਕੱਟ ਰਿਹਾ ਹੈ, ਉਹਨਾਂ ਦੀ ਕੋਈ ਗੱਲ ਨਹੀਂ ਕਰਦਾ।
ਹੂੰ।
ਠੀਕ ਹੈ ਜੀ। ਔਰ ਅੰਮ੍ਰਿਤਪਾਲ ਹੀ ਹੈ ਨਾ ਜਿਹੜਾ ਇਹ ਇਹ ਆਪਣਾ ਮੋਹਾਲੀ ਦੇ ਵਿੱਚ ਬੰਦੀ ਸਿੰਘ ਰਿਹਾਈ ਮੋਰਚੇ ਦੇ ਉੱਤੇ ਸਟੇਜ ਦੇ ਉੱਤੇ ਖੜ ਕੇ ਕਹਿੰਦਾ ਕਿ ਸਾਡੇ ਨਾਲ ਬੰਦੀ ਸਿੰਘਾਂ ਦੀ ਗੱਲ ਨਾ ਕਰੋ।
ਹੂੰ।
ਅੰਮ੍ਰਿਤਪਾਲ ਕਹਿੰਦਾ ਕਹਿੰਦਾ ਜੀ ਬੰਦੀ ਤਾਂ ਹਾਲੇ ਹੋਰ ਹੋ ਜਾਣਾ ਹੈ, ਸਾਡੇ ਨਾਲ ਖਾਲਿਸਤਾਨ ਤੋਂ ਥੱਲੇ ਗੱਲ ਨਾ ਕਰੋ।
ਹੂੰ। ਹੂੰ।
ਜਦੋਂ ਜਗਤਾਰ ਸਿੰਘ ਹਵਾਰਾ ਦੀ ਗੱਲ ਹੋਵੇ ਉਦੋਂ ਅੰਮ੍ਰਿਤਪਾਲ ਕਹਿੰਦਾ ਕਿ ਸਾਡੇ ਨਾਲ ਗੱਲ ਤੁਸੀਂ ਖਾਲਿਸਤਾਨ ਤੋਂ ਥੱਲੇ ਨਾ ਕਰੋ।
ਹੂੰ।
ਤੇ ਜਦੋਂ ਉਹੀ ਰੱਫਾ ਆਪਣੇ ਗਲ ਪੈ ਜਾਂਦਾ, ਉਹੀ ਸੰਗਲ ਆਪਣੇ ਗਲ ਪੈ ਜਾਂਦਾ, ਤੇ ਫਿਰ ਚੋਣਾਂ ਵੀ ਲੜੀਆਂ ਜਾਂਦੀਆਂ ਬਾਹਰ ਨਿਕਲਣ ਦੇ ਨਾਮ ਤੇ।
ਹੂੰ। ਹੂੰ। ਹੂੰ।
ਹੁਣ ਆ ਜਿਹੜਾ ਹੁਣ ਰਾਜਨੀਤਿਕ ਧਿਰ ਬਣਾਈ ਜਾ ਰਹੀ ਆ, ਸੀਐਮ ਦੇ ਇਲੈਕਸ਼ਨ ਵੀ ਲੜੇ ਜਾਣਗੇ ਬਾਹਰ ਨਿਕਲਣ ਦੇ ਨਾਮ ਤੇ।
ਹੂੰ। ਨਹੀਂ, ਮੈਂ ਮੈਂ ਦੁਆਬੀ ਸਾਹਿਬ ਇਹੀ ਪੁੱਛਣਾ ਚਾਹੁੰਦਾ ਕਿ ਤੁਹਾਨੂੰ ਕੀ ਲੱਗਦਾ ਹੈ ਕਿ ਫਿਰ ਜੇ ਇੰਨੀ ਗੱਲ ਸੀ ਹੁਣ ਤੱਕ ਆਉਂਦੇ ਆਉਂਦੇ ਕਿ ਖਾਲਿਸਤਾਨ ਤੋਂ ਹੇਠਾਂ ਗੱਲ ਨਹੀਂ ਸੀ ਕਰਨੀ, ਤੇ ਹੁਣ ਅਚਾਨਕ ਫਿਰ ਸਿਆਸੀ ਪਾਰਟੀ ਕਿਉਂ ਬਣਾਈ ਜਾ ਰਹੀ ਹੈ ਜਾਂ ਕਿਉਂ ਇਸ ਦੀ ਗੱਲ ਚੱਲਦੀ ਵੀ, ਤੁਹਾਨੂੰ ਕੀ ਲੱਗਦਾ?
ਦੇਖੋ, ਖਾਲਿਸਤਾਨ ਦਾ ਨਾਰਾ ਤਾਂ ਕੈਪਟਨ ਅਮਰਿੰਦਰ ਸਿੰਘ ਨੇ ਵੀ ਮਾਰਿਆ ਨਾ, ਬਾਦਲਾਂ ਨੇ ਵੀ ਮਾਰਿਆ ਨਾ, ਪਰ ਅਖੀਰ 'ਚ ਹੋਇਆ ਕੀ?
ਹੂੰ ਹੂੰ। ਹੂੰ।
ਜੇ ਅਸੀਂ ਪਿਛਲੇ ਪਿਛਲੇ ਇਤਿਹਾਸ ਤੋਂ ਹੀ, ਨੇੜਲਾ ਇਤਿਹਾਸ ਨਾ, ਬੜਾ ਦੂਰ ਦਾ ਵੀ ਨਹੀਂ ਹੈ, ਕੁਰਸੀਆਂ ਮਿਲਣ ਤੋਂ ਬਾਅਦ ਹੋਇਆ ਕੀ?
ਹੂੰ। ਹੂੰ।
ਅਸਲ 'ਚ ਇਹਨਾਂ ਦੀ ਬਿੱਲੀ ਜਿਹੜੀ ਆ ਥੈਲੇ ਚੋਂ ਬਾਹਰ ਥੋੜਾ ਜਲਦੀ ਆ।
ਹੂੰ।
ਗੁਰੂ ਨਾਨਕ ਦਾ ਤਾਂ ਸਿਧਾਂਤ ਹੀ ਕੋਈ ਹੈ ਨਹੀਂ, ਸਿੱਖੀ ਨਾਲ ਇਹਨਾਂ ਦਾ ਕੋਈ ਲੈਣਾ ਦੇਣਾ ਨਹੀਂ, ਕੋਈ ਵਾਹ ਵਾਸਤਾ ਨਹੀਂ।
ਹੂੰ।
ਠੀਕ ਹੈ ਜੀ। ਇਹਨਾਂ ਦਾ ਮਕਸਦ ਸਿਰਫ ਤੇ ਸਿਰਫ ਰਾਜਨੀਤਿਕ ਕੁਰਸੀਆਂ ਨੇ, ਜਿਹੜਾ ਕਿ ਅਸੀਂ ਪਿਛਲੇ ਪਿਛਲੇ ਦੋ ਤਿੰਨ ਸਾਲਾਂ ਤੋਂ ਰੌਲਾ ਪਾਇਆ, ਤੇ ਅੱਜ ਇਹ ਉੱਥੇ ਪਹੁੰਚ ਗਏ ਨੇ, ਰਾਜਨੀਤਿਕ ਕੁਰਸੀਆਂ ਦੀ ਦੌੜ ਤੇ ਆ ਚੁੱਕੇ ਨੇ।
ਹੂੰ। ਹੂੰ। ਹੂੰ।
ਤੇ ਇਹ ਸਮਾਂ ਇਸ ਚੀਜ਼ ਦੀ ਗਵਾਹੀ ਭਰੂਗਾ ਕਿ ਕੈਪਟਨ ਅਮਰਿੰਦਰ ਸਿੰਘ ਤੇ ਪ੍ਰਕਾਸ਼ ਸਿੰਘ ਬਾਦਲ ਇਹ ਨਵੇਂ ਮਿਲਣਗੇ ਲੋਕਾਂ ਨੂੰ, ਸਿਰਫ ਚਿਹਰੇ ਤੇ ਨਾਮ ਬਦਲੇ ਜਾਣਗੇ, ਹੋਏਗਾ ਉਹੀ ਕੁਛ, ਉਹ ਉਹੀ ਕੁਛ ਰਿਹਾ।
ਹੂੰ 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 ਹੂੰ
ਆਖਰ ਨੂੰ ਮੁੜ ਕੇ ਖੋਤੀ ਬੋਹੜ ਥੱਲੇ ਤੇ ਇਹ ਆ ਗਏ ਸੰਵਿਧਾਨ ਵਾਲੇ ਬੋਹੜ ਦੇ ਥੱਲੇ।
ਹੂੰ
ਜਿਹੜੇ ਸੰਵਿਧਾਨ ਨੂੰ ਗਾਲਾਂ ਕੱਢਦੇ ਸੀ ਉਸੇ ਸੰਵਿਧਾਨ ਦੀਆਂ ਸਹੁੰਆਂ ਚੱਕ ਲਈਆਂ। ਜਿਹੜੇ ਸੰਵਿਧਾਨ ਬਾਰੇ ਇਹ ਕਿਹਾ ਗਿਆ ਕਿ ਸੰਵਿਧਾਨ ਸਿੱਖਾਂ ਦਾ ਭਲਾ ਨਹੀਂ ਕਰਦਾ, ਫਿਰ ਤੁਸੀਂ ਕਿਹੜੇ ਮੂੰਹ ਨਾਲ ਉਸ ਸੰਵਿਧਾਨ ਦੀਆਂ ਸਹੁੰ ਚੱਕੀਆਂ?
ਹੂੰ ਹੂੰ ਹੂੰ
ਤੁਸੀਂ ਇਹ ਕਿਹਾ ਕਿ ਸੰਵਿਧਾਨ ਸਿੱਖਾਂ ਨੂੰ ਜਿਹੜਾ ਆ ਉਹ ਉਹ ਹਿੰਦੂ ਮੰਨਦਾ, ਤੇ ਫਿਰ ਤੁਸੀਂ ਉਸੇ ਕਿਤਾਬ ਦੀ ਸਹੁੰ ਖਾਂਦੇ ਹੋ, ਮਤਲਬ ਕਿ ਤੁਸੀਂ ਮੰਨਦੇ ਹੋ ਕਿ ਸੰਵਿਧਾਨ ਵਿੱਚ ਸਹੀ ਲਿਖਿਆ।
ਹੂੰ ਹੂੰ
ਠੀਕ ਹੈ ਜੀ। ਔਰ ਜਿਹੜੀ ਆਪਾਂ ਬਾਰ-ਬਾਰ ਕਹਿੰਦੇ ਹਾਂ ਨਾ ਕਿ ਸੰਵਿਧਾਨ ਦੀ ਸਹੁੰ, ਸਾਨੂੰ ਇਹ ਕਰੈਕਟ ਕਰਨਾ ਪੈਣਾ, ਸੰਵਿਧਾਨ ਦੀ ਰਾਖੀ ਦੇ ਲਈ ਅਕਾਲ ਪੁਰਖ ਦੀ ਸਹੁੰ ਖਾਧੀ ਗਈ ਆ।
ਹੂੰ ਹੂੰ ਹੂੰ
ਠੀਕ ਹੈ ਜੀ।
ਜੀ।
ਜਿਹੜਾ ਬੰਦਾ ਆਪਣੇ ਅਕਾਲ ਪੁਰਖ ਦੀ ਸਹੁੰ ਹੀ ਝੂਠੀ ਖਾ ਜਾਵੇ, ਉਹ ਕੌਮ ਦਾ ਕੀ ਭਲਾ ਕਰੂਗਾ?
ਹੂੰ ਹੂੰ
ਜਿਹੜੀ ਸਹੁੰ ਆ ਨਾ, ਆਪਾਂ ਕਹਿ ਦਿੰਦੇ ਹਾਂ ਸੰਵਿਧਾਨ ਦੀ ਸਹੁੰ, ਉਹ ਕਿਉਂਕਿ ਮੈਂ ਤਾਂ ਉਹ ਸਹੁੰ ਆਪ ਚੱਕੀ ਆ ਨਾ ਜਦੋਂ ਮੈਂ ਇਲੈਕਸ਼ਨ ਲੜੇ ਆ, ਚਾਹੇ ਸੱਚੀ ਚਾਹੇ ਝੂਠੀ, ਪਰ ਗੱਲ ਇਹ ਹੈ ਕਿ ਮੈਂ ਇਹ ਨਹੀਂ ਕਿਹਾ ਕਿ ਮੈਂ ਕੌਮ ਦਾ ਕੋਈ ਭਲਾ ਕਰਨ ਆਇਆ ਜਾਂ ਮੈਂ ਕੌਮ ਦੇ ਲਈ ਕੋਈ ਲੜਾਈ ਲੜਨ ਆਇਆ।
ਹੂੰ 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 ਜੀ।
ਠੀਕ ਹੈ ਜੀ। ਮੈਂ ਤਾਂ ਉਸ ਚੀਜ਼ ਦੇ ਵਿੱਚ ਵੀ ਲੰਘ ਕੇ ਉਹਨੂੰ ਪਰਖਣਾ ਚਾਹੁੰਦਾ ਕਿ ਉਹ ਚੀਜ਼ ਹੈ ਕੀ ਆ। ਜਦੋਂ ਮੈਂ ਸਹੁੰ ਚੱਕਦਾ, ਉੱਥੇ ਇਹ ਵੀ ਲਿਖਿਆ ਗਿਆ ਕਿ ਮੈਂ ਫਲਾਣਾ ਫਲਾਣਾ ਫਲਾਣੇ ਦਾ ਪੁੱਤਰ ਆਪਣੇ ਰੱਬ ਨੂੰ, ਆਪਣੇ ਵਾਹਿਗੁਰੂ ਨੂੰ, ਆਪਣੇ ਅਕਾਲ ਪੁਰਖ ਨੂੰ ਸਾਖੀ ਮੰਨ ਕੇ ਆਪਣੇ ਅਕਾਲ ਪੁਰਖ ਦੀ ਸਹੁੰ।
ਹੂੰ ਹੂੰ ਹੂੰ
ਗੱਲ ਇਹ ਹੈ ਕਿ ਜਿਹੜਾ ਬੰਦਾ ਆਪ ਦੀ ਆਜ਼ਾਦੀ ਦੇ ਲਈ ਆਪਣੇ ਅਕਾਲ ਪੁਰਖ ਦੀ ਝੂਠੀ ਸਹੁੰ ਖਾ ਗਿਆ ਕਿ ਮੈਂ ਆਪਣੇ ਅਕਾਲ ਪੁਰਖ ਦੀ ਝੂਠੀ ਸਹੁੰ ਖਾਨਾ ਕਿ ਮੈਂ ਤੁਹਾਡੇ ਸੰਵਿਧਾਨ ਦੀ ਰਾਖੀ ਕਰਾਂਗਾ,
ਹੂੰ ਹੂੰ
ਉਹ ਬੰਦਾ ਕਿੰਨਾ ਕੁ ਵਿਸ਼ਵਾਸ ਦੇ ਲਾਇਕ ਹੈ ਤੇ ਉਹਦੇ ਤੇ ਕੌਮ ਕਿੰਨਾ ਕੁ ਵਿਸ਼ਵਾਸ ਕਰ ਸਕਦੀ ਆ?
ਹੂੰ
ਠੀਕ ਹੈ ਜੀ।
ਜੀ।
ਇਹ ਸਰਾਸਰ ਲੋਕਾਂ ਨੂੰ ਬੇਵਕੂਫ ਬਣਾਉਣ ਦੀ ਰਾਜਨੀਤੀ ਆ ਤੇ ਲੋਕੀ ਇੱਕ ਵਾਰੀ ਫਿਰ ਤੋਂ ਬੇਵਕੂਫ ਬਣਨ ਨੂੰ ਤਿਆਰ।
ਹੂੰ ਕੀ ਤੁਹਾਨੂੰ ਲੱਗਦਾ ਕਿ ਲੋਕੀ ਫਿਰ ਮੰਨ ਲੈਣਗੇ ਹੁਣ, ਕਿਉਂਕਿ ਜੋ ਜੋ ਸਿਚੁਏਸ਼ਨ ਬਣਦੀ ਹੈ?
ਮਿਰਚਾਂ ਬਹੁਤ ਲੱਗਣੀਆਂ ਇਹਨਾਂ ਨੂੰ, ਕੌੜੀਆਂ ਗੱਲਾਂ ਬਹੁਤ ਲੱਗਣੀਆਂ
ਹੂੰ
ਜੀ, ਮਿਰਚਾਂ ਇਹਨਾਂ ਨੂੰ ਬਹੁਤ ਲੱਗਣੀਆਂ, ਪਰ ਸੱਚ ਇਹੀ ਆ ਕਿ ਲੋਕਾਂ ਦਾ ਬੇਵਕੂਫ ਬਣਾ ਲਿਆ ਗਿਆ ਤੇ ਰਾਜ ਇਹ
ਹੂੰ ਹੂੰ ਜੀ। ਹੂੰ ਹੂੰ
ਇਸ ਇਲੈਕਸ਼ਨ ਦੇ ਵਿੱਚ ਪੈਂਤੀ ਕਰੋੜ ਰੁਪਈਆ ਇਹਨਾਂ ਦੇ ਕੋਲ ਬੈਲੈਂਸ ਦੇ ਵਿੱਚ ਪਿਆ,
ਜੀ,
ਜਿਹੜਾ ਕਿ ਵਰਤਿਆ ਨਹੀਂ ਗਿਆ।
ਅੱਛਾ ਜੀ।
ਤੇ ਉਹ ਮੁੰਡੇ ਜਿਹੜੇ ਚਾਲੀ ਮੁੰਡੇ ਅਜਨਾਲਾ ਕਾਂਡ ਦੇ ਵਿੱਚ ਅੰਦਰ ਬੈਠੇ ਨੇ, ਉਹਨਾਂ ਦੀਆਂ ਜ਼ਮਾਨਤਾਂ ਮੇਰੇ ਖਿਆਲ ਨਾਲ ਲੱਖ ਲੱਖ, ਚਾਲੀ ਮੁੰਡੇ ਨੇ, ਕਿੰਨਾ ਇੱਕ ਇੱਕ ਮੁੰਡੇ ਦੀ ਜ਼ਮਾਨਤ ਨੂੰ ਵੀਹ ਹਜ਼ਾਰ ਰੁਪਏ ਦਾ ਬੌਂਡ ਲੱਗਣਾ।
ਹੂੰ ਹੂੰ ਜੀ।
ਠੀਕ ਹੈ ਜੀ। ਕੁੱਲ ਮਿਲਾ ਕੇ ਮੇਰੇ ਖਿਆਲ ਨਾਲ ਚਾਰ ਪੰਜ ਲੱਖ ਰੁਪਏ ਦੇ ਵਿੱਚ ਜਦ ਵਕੀਲ ਵਕੂਲ ਕਰਕੇ ਜ਼ਮਾਨਤਾਂ ਭਰ ਕੇ ਉਹ ਸਾਰੇ ਮੁੰਡੇ ਬਾਹਰ ਹੋ ਸਕਦੇ।
ਹੂੰ
ਪਰ ਕੀ ਇਹਨਾਂ ਦੇ ਚੋਣ ਪ੍ਰਚਾਰ ਦੇ ਵਿੱਚ ਉਹਨਾਂ ਮੁੰਡਿਆਂ ਦੀ ਫੋਟੋ ਤਾਂ ਛੱਡੋ, ਕਿਸੇ ਨੇ ਨਾਮ ਵੀ ਸੁਣਿਆ ਉਹਨਾਂ ਮੁੰਡਿਆਂ ਦਾ ਕਿ ਚਾਲੀ ਮੁੰਡੇ ਅੰਦਰ?
ਹੂੰ
ਕੀ ਉਹ ਮਾਵਾਂ ਦੇ ਪੁੱਤ ਹੈ ਨਹੀਂ ਜਾਂ ਉਹ ਇਹਨਾਂ ਦੇ ਲਈ ਲੜੇ ਨਹੀਂ ਸੀ?
ਹੂੰ ਹੂੰ
ਉਹਨਾਂ ਦਾ ਕਸੂਰ ਕੀ ਆ?
ਹੂੰ
ਜਿਹੜੇ ਆਪ ਦੇ ਨਾਲ ਤੁਰਿਆਂ ਦੇ ਸਕੇ ਨਹੀਂ ਹੈਗੇ, ਜਿਹੜੇ ਆਪ ਦੇ ਇਹਨਾਂ ਦੇ ਆਪਣੇ ਲਈ ਲੜਿਆਂ ਦੇ ਸਕੇ ਨਹੀਂ ਹੈਗੇ,
ਹੂੰ ਹੂੰ
ਲੋਕਾਂ ਦਾ ਕੀ ਭਲਾ ਕਰ ਦੇਣਗੇ?
ਹੂੰ
ਇਹ ਬੜੀ ਗੱਲ ਆ ਕਿ ਲੋਕਾਂ ਨੂੰ ਸਮਝਣਾ ਪੈਣਾ।
ਜੀ।
ਨਹੀਂ ਸਮਝਣਗੇ ਤਾਂ ਅਗਲੇ ਚਾਲੀ ਸਾਲ ਫਿਰ ਲੋਕਾਂ ਨੂੰ ਮੂਰਖ ਬਣਾ ਕੇ, ਲੋਕਾਂ ਦਾ ਬੁੱਧੂ ਬਣਾ ਕੇ
ਹੂੰ ਹੂੰ
ਹਜ਼ਾਰਾਂ ਕਰੋੜ ਰੁਪਈਆ। ਅਹ ਮੈਨੂੰ ਯਾਦ ਆ ਜਦੋਂ ਬੀਬੀ ਬਾਦਲ ਨੇ, ਸਿਮਰਤ ਕੌਰ ਬਾਦਲ ਨੇ ਆਪਣਾ ਉਹਨਾਂ ਦਾ ਐਫੀਡੇਵਿਟ ਭਰਿਆ ਆ, ਤਾਂ ਉਹਦੇ ਵਿੱਚ ਉਹਨਾਂ ਨੇ ਆਪਣੀ ਸੰਪਤੀ ਜਿਹੜੀ ਘੋਸ਼ਿਤ ਕੀਤੀ ਆ, ਉਹ ਨੜਿਨਵੇਂ ਕਰੋੜ ਰੁਪਈਆ ਤਾਂ ਪਿਛਲੇ ਇਲੈਕਸ਼ਨਾਂ 'ਚ ਸ਼ੋਅ ਕੀਤਾ ਸੀ।
ਹੂੰ ਹੂੰ
ਇਸ ਇਲੈਕਸ਼ਨਾਂ ਦੇ ਵਿੱਚ ਇੱਕ ਪੁਆਇੰਟ ਨੜਿਨਵੇਂ ਕਰੋੜ, ਮਤਲਬ ਪੌਣੇ ਦੋ ਕਰੋੜ ਤੋਂ ਇੱਕ ਕਰੋੜ ਰੁਪਈਆ ਘੱਟ, ਦੋ ਸੌ ਕਰੋੜ ਤੋਂ
ਹੂੰ ਹੂੰ
ਦੋ ਅਰਬ ਉਹਨਾਂ ਨੇ ਆਪਣੀ ਸੰਪਤੀ ਦੱਸੀ ਆ, ਜਿੱਥੇ ਤੱਕ ਮੈਨੂੰ ਅੰਦਾਜ਼ਾ ਹੈ।
ਹੂੰ ਹੂੰ
ਠੀਕ ਹੈ ਜੀ।
ਠੀਕ ਹੈ।
ਲੋਕ ਇੱਕ ਪੈਸਾ ਕਿਹਦਾ? ਲੋਕਾਂ ਦਾ ਨਾ।
ਹੂੰ
ਲੋਕਾਂ ਨੇ ਆਪਣੇ ਲੀਡਰ ਚੁਣਨ ਦੇ ਵਿੱਚ ਉਹੀ ਬੇਵਕੂਫੀ ਫਿਰ ਤੋਂ ਕਰਨੀ ਹੈ ਜੋ ਪਿਛਲੀ ਵਾਰੀ ਕੀਤੀ, ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹੀ ਅੰਮ੍ਰਿਤਪਾਲ ਹੋਣੇ।
ਹੂੰ
ਅੱਜ ਇਹਨਾਂ ਦੇ ਖਾਤਿਆਂ 'ਚ ਪੈਂਤੀ ਪੈਂਤੀ ਕਰੋੜ ਬੋਲਦੇ ਆ, ਕੋਈ ਵੱਡੀ ਗੱਲ ਨਹੀਂ ਆ, ਤਿੰਨ ਤਿੰਨ ਅਰਬ ਵੀ ਬੋਲੇਗਾ,
ਹੂੰ ਹੂੰ ਠੀਕ
ਤੇ ਉਹੀ ਸਾਰਾ ਕੁਝ ਉਹੀ ਉੱਪਰ ਚੜਾ ਫਿਰ ਤੋਂ ਚੱਲਦਾ
ਠੀਕ ਠੀਕ ਹੈ ਦੁਆਬੀ ਜੀ, ਬੜੀ ਮਿਹਰਬਾਨੀ।
ਜੀ।